ਇੱਕ ਹੋਰ ਮੰਦਭਾਗੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ, ਜੋ ਕਿ ਲਹਿਰਾ ਗਾਗਾ ਦੇ ਪਿੰਡ ਅਕੜਵਾਸ ਤੇ ਚੰਗਿਆਲੀ ਵਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਕਿਸਾਨ ਦੀ ਫਸਲ ਦੀ ਜਿਹੜੀ ਨਾੜ ਸੀ, ਕਣਕ ਦੀ ਨਾੜ ਸੀ, ਉਸ ਨੂੰ ਅੱਗ ਲੱਗ ਗਈ। ਤਾਂ ਕਿਸਾਨ ਜਿਹੜੇ ਨੇ ਹਰ ਪੱਖੋਂ ਇਸ ਗੱਲ ਕਰਕੇ ਡਾਢੇ ਪਰੇਸ਼ਾਨ ਹੋ ਚੁੱਕੇ ਨੇ। ਕਹਿੰਦੇ ਸਾਡਾ ਤਾਂ ਸਰਕਾਰਾਂ ਵੀ ਸਾਡੀਆਂ ਇਹ ਜਿਹਾ ਸਾਡੇ ਨਾਲ ਵਤੀਰਾ ਕਰਦੀਆਂ ਨੇ ਤੇ ਰੱਬ ਕੁਦਰਤ ਵੀ ਕਹਿੰਦੇ ਸਾਡੇ ਨਾਲ ਅਜਿਹੇ ਬਦਲੇ ਲੈ ਰਿਹਾ, ਕੁਦਰਤ ਵੀ ਸਾਡੇ ਨਾਲ ਜਿਹੜਾ ਇਸ ਤਰੀਕੇ ਦਾ ਵਤੀਰਾ ਕਰ ਰਿਹਾ, ਜਿਸ ਤੋਂ ਬਾਅਦ ਕਹਿੰਦੇ ਅਸੀਂ ਕਰੀਏ ਤਾਂ ਕਰੀਏ ਕੀ। ਤਾਂ 10 ਤੋਂ 15 ਏਕੜ ਨਾੜ ਸੜ ਕੇ ਸੁਆਹ ਹੋ ਗਈ। ਕਿਸਾਨ ਨੇ ਕਿਹਾ ਜਦੋਂ ਅੱਗ ਲੱਗੀ ਤਾਂ ਉਸ ਵੇਲੇ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ, ਪਿੰਡ ਦੇ ਲੋਕਾਂ ਨੇ ਹੀ ਅੱਗ ਦੇ ਉੱਤੇ ਕਾਬੂ ਪਾਇਆ। ਇੱਕ ਵਾਰ ਕਿਸਾਨ ਦੀ ਜ਼ੁਬਾਨੀ ਸੁਣਾਉਂਦੇ ਹਾਂ ਕੀ।
ਕੀ ਨਾਮ ਹੈ ਬਾਬਾ ਤੁਹਾਡਾ?
ਗੁਰਤੇਜ ਸਿੰਘ ਆ ਬਾਈ।
ਪਿੰਡ ਕਿਹੜਾ?
ਅੰਬ ਤੇ ਅੜਕਵਾਸ।
ਤੇ ਅਸੀਂ ਇਹ ਅੱਗ ਕਿੱਥੇ ਲੱਗੀ ਹੈ, ਕਿੰਨਾ ਕੁ?
ਅੱਗ ਬਾਈ ਆਹ ਵਿੱਚ ਆ ਚੰਗਾਲੀ ਵਾਲੀ ਦੀ ਜੂਹ ਆ ਗਈ, ਅੜਕਵਾਸ ਆ ਗਈ, ਸਾਰਾ ਪਿੰਡ ਬੁਝਾਉਣ ਤੇ ਜ਼ੋਰ ਹੋ ਰਿਹਾ, ਕੋਈ ਫੌ ਨਹੀਂ ਪੈ ਰਿਹਾ ਕਿਸੇ ਤਰ੍ਹਾਂ ਦਾ। ਉਧਰੋਂ ਲਾਈਟ ਵਾਲਿਆਂ ਨੂੰ ਫੋਨ ਕਰਿਆ ਤੇ ਉਹਨਾਂ ਨੇ ਛੱਡੀ ਨਹੀਂ, ਕਹਿੰਦੇ ਵੀ ਅਸੀਂ ਛੱਡ ਨਹੀਂ ਸਕਦੇ। ਸਾਡਾ ਫੋਨ ਨਹੀਂ ਪੈ ਰਿਹਾ, ਅੱਗ ਦੇ ਲਵੇ ਬਾਲਟੀਆਂ ਨਾਲ ਕੀ ਹੁੰਦਾ ਹੈ?
ਕਿੰਨਾ ਕੁ ਨੁਕਸਾਨ ਲੱਗਦਾ ਜੀ?
ਨੁਕਸਾਨ ਤਾਂ ਭਾਈ ਬਹੁਤ ਲੱਗਦਾ ਹੈ, ਹੁਣ ਤਾਂ ਐਂ ਲੱਗਦਾ ਵੀ ਅੱਗ ਸਾਰੀ ਫਿਰ ਲਈ ਹੈ।
ਅੱਗੇ ਪਿੰਡ ਵੀ ਹੈ ਪਰਲੀ ਸਾਈਡ?
ਹਾਂ, ਪਿੰਡ ਦੀ ਸਾਈਡ ਅੜਕਵਾਸ ਪਿੰਡ ਆ ਗਿਆ। ਇਹ ਗੱਡੀ ਲਾਈਨ ਟੱਪ ਗਈ, ਪਿੰਡ ਨੂੰ ਨਾਲ ਦੀ ਨਾਲ ਪੈ ਜੂ। ਹਾਂ।
ਖੜੀ ਕਣਕ ਕਿੰਨੀ ਕੁ ਲੱਗਦੀ ਹੈ ਇਹਦੇ ਵਿੱਚ?
ਖੜੀ ਹੈਗੀ ਆ 2-3 ਕਿੱਲੇ ਉੱਪਰ ਚੰਗਾਲੀ ਵਾਲੀ ਦੀ।
ਕਿੰਨਾ ਕੁ ਨੁਕਸਾਨ ਲੱਗਦਾ ਇਹ ਟੋਟਲ?
ਨੁਕਸਾਨ ਤਾਂ ਭਾਈ ਬਹੁਤ ਜ਼ਿਆਦਾ ਲੱਗਦਾ ਹੈ।
ਹਜੇ ਕੋਈ ਫਾਇਰ ਬ੍ਰਿਗੇਡ ਆਈ ਕੋਈ ਅੱਗ?
ਕੁਛ ਨਹੀਂ ਆਇਆ, ਨਾ ਫਾਇਰ ਬ੍ਰਿਗੇਡ ਨਾ ਕੋਈ ਹੋਰ ਆਇਆ। ਹੁਣ ਪਿੰਡ ਦੇ ਕੋਈ ਤਵੀਆਂ ਨਾਲ ਵਾਹੁੰਦਾ ਹੈ, ਕੋਈ ਪਾਣੀ ਛਿੜਕਦਾ ਹੈ, ਕੋਈ ਕਿਵੇਂ ਕਰਦਾ ਹੈ, ਜਿਹੋ ਜਿਹਾ ਫੌ ਇਹੋ ਜਿਹਾ ਕਰਦਾ ਹੈ। ਆ ਬਾਲਟੀਆਂ ਨਾਲ ਤਾਂ ਅੱਗ ਦੇ ਲਵੇ ਨਹੀਂ ਲੱਗ ਸਕਦਾ। ਹੁਣ ਆ ਦੇਖੋ, ਆ ਘਰ ਨੂੰ ਪੂਰਾ ਡਰ ਹੈ, ਜੇ ਉਹ ਆ ਗਈ ਕੋਈ ਹੀਲਾ ਨਹੀਂ।
ਕੀ ਨਾਮ ਹੈ ਬਾਬਾ ਤੁਹਾਡਾ?
ਗੁਰਤੇਜ ਸਿੰਘ ਆ ਬਾਈ।
ਪਿੰਡ ਕਿਹੜਾ?
ਅੰਬ ਤੇ ਅੜਕਵਾਸ।
ਤੇ ਅਸੀਂ ਇਹ ਅੱਗ ਕਿੱਥੇ ਲੱਗੀ ਹੈ, ਕਿੰਨਾ ਕੁ?
ਅੱਗ ਬਾਈ ਆਹ ਵਿੱਚ ਆ ਚੰਗਾਲੀ ਵਾਲੀ ਦੀ ਜੂਹ ਆ ਗਈ, ਅੜਕਵਾਸ ਆ ਗਈ, ਸਾਰਾ ਪਿੰਡ ਬੁਝਾਉਣ ਤੇ ਜ਼ੋਰ ਹੋ ਰਿਹਾ, ਕੋਈ ਫੌ ਨਹੀਂ ਪੈ ਰਿਹਾ ਕਿਸੇ ਤਰ੍ਹਾਂ ਦਾ। ਉਧਰੋਂ ਲਾਈਟ ਵਾਲਿਆਂ ਨੂੰ ਫੋਨ ਕਰਿਆ ਤੇ ਉਹਨਾਂ ਨੇ ਛੱਡੀ ਨਹੀਂ, ਕਹਿੰਦੇ ਵੀ ਅਸੀਂ ਛੱਡ ਨਹੀਂ ਸਕਦੇ। ਸਾਡਾ ਫੋਨ ਨਹੀਂ ਪੈ ਰਿਹਾ, ਅੱਗ ਦੇ ਲਵੇ ਬਾਲਟੀਆਂ ਨਾਲ ਕੀ ਹੁੰਦਾ ਹੈ?
ਕਿੰਨਾ ਕੁ ਨੁਕਸਾਨ ਲੱਗਦਾ ਜੀ?
ਨੁਕਸਾਨ ਤਾਂ ਭਾਈ ਬਹੁਤ ਲੱਗਦਾ ਹੈ, ਹੁਣ ਤਾਂ ਐਂ ਲੱਗਦਾ ਵੀ ਅੱਗ ਸਾਰੀ ਫਿਰ ਲਈ ਹੈ।
ਅੱਗੇ ਪਿੰਡ ਵੀ ਹੈ ਪਰਲੀ ਸਾਈਡ?
ਹਾਂ, ਪਿੰਡ ਦੀ ਸਾਈਡ ਅੜਕਵਾਸ ਪਿੰਡ ਆ ਗਿਆ। ਇਹ ਗੱਡੀ ਲਾਈਨ ਟੱਪ ਗਈ, ਪਿੰਡ ਨੂੰ ਨਾਲ ਦੀ ਨਾਲ ਪੈ ਜੂ। ਹਾਂ।
ਖੜੀ ਕਣਕ ਕਿੰਨੀ ਕੁ ਲੱਗਦੀ ਹੈ ਇਹਦੇ ਵਿੱਚ?
ਖੜੀ ਹੈਗੀ ਆ 2-3 ਕਿੱਲੇ ਉੱਪਰ ਚੰਗਾਲੀ ਵਾਲੀ ਦੀ।
ਕਿੰਨਾ ਕੁ ਨੁਕਸਾਨ ਲੱਗਦਾ ਇਹ ਟੋਟਲ?
ਨੁਕਸਾਨ ਤਾਂ ਭਾਈ ਬਹੁਤ ਜ਼ਿਆਦਾ ਲੱਗਦਾ ਹੈ।
ਹਜੇ ਕੋਈ ਫਾਇਰ ਬ੍ਰਿਗੇਡ ਆਈ ਕੋਈ ਅੱਗ?
ਕੁਛ ਨਹੀਂ ਆਇਆ, ਨਾ ਫਾਇਰ ਬ੍ਰਿਗੇਡ ਨਾ ਕੋਈ ਹੋਰ ਆਇਆ। ਹੁਣ ਪਿੰਡ ਦੇ ਕੋਈ ਤਵੀਆਂ ਨਾਲ ਵਾਹੁੰਦਾ ਹੈ, ਕੋਈ ਪਾਣੀ ਛਿੜਕਦਾ ਹੈ, ਕੋਈ ਕਿਵੇਂ ਕਰਦਾ ਹੈ, ਜਿਹੋ ਜਿਹਾ ਫੌ ਇਹੋ ਜਿਹਾ ਕਰਦਾ ਹੈ। ਆ ਬਾਲਟੀਆਂ ਨਾਲ ਤਾਂ ਅੱਗ ਦੇ ਲਵੇ ਨਹੀਂ ਲੱਗ ਸਕਦਾ।
ਹੁਣ ਆ ਦੇਖੋ, ਆ ਘਰ ਨੂੰ ਪੂਰਾ ਡਰ ਹੈ, ਜੇ ਉਹ ਆ ਗਈ ਕੋਈ ਹੀਲਾ ਨਹੀਂ, ਨਾ ਤਾਂ ਲਾਈਟ ਹੈ ਵੀ ਅਸੀਂ।
ਕੀ ਨਾਮ ਹੈ ਬਾਬਾ ਤੁਹਾਡਾ?
ਗੁਰਤੇਜ ਸਿੰਘ ਹੈ ਬਾਈ।
ਪਿੰਡ ਕਿਹੜਾ?
ਅੰਬ ਤੇ ਅੜਕਵਾਸ।
ਤੇ ਅਸੀਂ ਇਹ ਅੱਗ ਕਿੱਥੇ ਲੱਗੀ ਹੈ, ਕਿੰਨਾ ਕੁ?
ਅੱਗ ਬਾਈ ਆਹ ਵਿੱਚ ਆ ਚੰਗਾਲੀ ਵਾਲੀ ਦੀ ਜੂ ਆ ਗਈ, ਅੜਕਵਾਸ ਆ ਗਈ, ਸਾਰਾ ਪਿੰਡ ਭਜਾਉਣ ਤੇ ਜ਼ੋਰ ਹੋ ਰਿਹਾ, ਕੋਈ ਫੌ ਨਹੀਂ ਪੈ ਰਿਹਾ ਕਿਸੇ ਤਰ੍ਹਾਂ ਦਾ। ਉਧਰੋਂ ਲਾਈਟ ਵਾਲਿਆਂ ਨੂੰ ਫੋਨ ਕਰਿਆ ਤੇ ਉਹਨਾਂ ਨੇ ਛੱਡੀ ਨਹੀਂ, ਕਹਿੰਦੇ ਵੀ ਅਸੀਂ ਛੱਡ ਨਹੀਂ ਸਕਦੇ। ਸਾਡਾ ਫੋਨ ਹੀ ਪੈ ਰਿਹਾ, ਅੱਗ ਦੇ ਲਵੇ ਬਾਲਟੀਆਂ ਨਾਲ ਕੀ ਹੁੰਦਾ ਹੈ?
ਕਿੰਨਾ ਕੁ ਨੁਕਸਾਨ ਲੱਗਦਾ ਜੀ?
ਨੁਕਸਾਨ ਤਾਂ ਭਾਈ ਬਹੁਤ ਲੱਗਦਾ ਹੈ, ਹੁਣ ਤਾਂ ਐਂ ਲੱਗਦਾ ਵੀ ਅੱਗ ਸਾਰੀ ਫਿਰ ਲਈ ਹੈ।
ਅੱਗੇ ਪਿੰਡ ਵੀ ਹੈ ਪਰਲੀ ਸਾਈਡ?
ਹਾਂ, ਪਿੰਡ ਦੀ ਸਾਈਡ ਅੜਕਵਾਸ ਪਿੰਡ ਆ ਗਿਆ। ਇਹ ਗੱਡੀ ਲਾਈਨ ਟੱਪ ਗਈ, ਪਿੰਡ ਨੂੰ ਨਾਲ ਦੀ ਨਾਲ ਪੈ ਜੂ। ਹਾਂ।
ਖੜੀ ਕਣਕ ਕਿੰਨੀ ਕੁ ਲੱਗਦੀ ਹੈ ਇਹਦੇ ਵਿੱਚ?
ਖੜੀ ਹੈਗੀ ਆ 2-3 ਕਿੱਲੇ ਉੱਪਰ ਚੰਗਾਲੀ ਵਾਲੀ ਦੀ।
ਕਿੰਨਾ ਕੁ ਨੁਕਸਾਨ ਲੱਗਦਾ ਇਹ ਟੋਟਲ?
ਨੁਕਸਾਨ ਤਾਂ ਭਾਈ ਬਹੁਤ ਜ਼ਿਆਦਾ ਲੱਗਦਾ ਹੈ।
ਹਜੇ ਕੋਈ ਫਾਇਰ ਬ੍ਰਿਗੇਡ ਆਈ ਕੋਈ ਅੱਗ?
ਕੁਛ ਨਹੀਂ ਆਇਆ, ਨਾ ਫਾਇਰ ਬ੍ਰਿਗੇਡ ਨਾ ਕੋਈ ਹੋਰ ਆਇਆ। ਹੁਣ ਪਿੰਡ ਦੇ ਕੋਈ ਤਵੀਆਂ ਨਾਲ ਵਾਹੁੰਦਾ ਹੈ, ਕੋਈ ਪਾਣੀ ਛਿੜਕਦਾ ਹੈ, ਕੋਈ ਕਿਵੇਂ ਕਰਦਾ ਹੈ, ਜਿਹੋ ਜਿਹਾ ਫੌ ਇਹੋ ਜਿਹਾ ਕਰਦਾ ਹੈ। ਆ ਬਾਲਟੀਆਂ ਨਾਲ ਤਾਂ ਅੱਗ ਦੇ ਲਵੇ ਨਹੀਂ ਲੱਗ ਸਕਦਾ। ਹੁਣ ਆ ਦੇਖੋ, ਆ ਘਰ ਨੂੰ ਪੂਰਾ ਡਰ ਹੈ, ਜੇ ਉਹ ਆ ਗਈ ਕੋਈ ਹੀਲਾ ਨਹੀਂ, ਨਾ ਤਾਂ ਲਾਈਟ ਹੈ ਵੀ ਅਸੀਂ।
ਕੀ ਨਾਮ ਹੈ ਬਾਬਾ ਤੁਹਾਡਾ?
ਗੁਰਤੇਜ ਸਿੰਘ ਹੈ ਬਾਈ।
ਪਿੰਡ ਕਿਹੜਾ?
ਅੰਬ ਤੇ ਅੜਕਵਾਸ।
ਤੇ ਅਸੀਂ ਇਹ ਅੱਗ ਕਿੱਥੇ ਲੱਗੀ ਹੈ, ਕਿੰਨਾ ਕੁ?
ਅੱਗ ਬਾਈ ਆਹ ਵਿੱਚ ਆ ਚੰਗਾਲੀ ਵਾਲੀ ਦੀ ਜੂ ਆ ਗਈ, ਅੜਕਵਾਸ ਆ ਗਈ, ਸਾਰਾ ਪਿੰਡ ਭਜਾਉਣ ਤੇ ਜ਼ੋਰ ਹੋ ਰਿਹਾ, ਕੋਈ ਫੌ ਨਹੀਂ ਪੈ ਰਿਹਾ ਕਿਸੇ ਤਰ੍ਹਾਂ ਦਾ। ਉਧਰੋਂ ਲਾਈਟ ਵਾਲਿਆਂ ਨੂੰ ਫੋਨ ਕਰਿਆ ਤੇ ਉਹਨਾਂ ਨੇ ਛੱਡੀ ਨਹੀਂ, ਕਹਿੰਦੇ ਵੀ ਅਸੀਂ ਛੱਡ ਨਹੀਂ ਸਕਦੇ। ਸਾਡਾ ਫੋਨ ਹੀ ਪੈ ਰਿਹਾ, ਅੱਗ ਦੇ ਲਵੇ ਬਾਲਟੀਆਂ ਨਾਲ ਕੀ ਹੁੰਦਾ ਹੈ?
ਕਿੰਨਾ ਕੁ ਨੁਕਸਾਨ ਲੱਗਦਾ ਜੀ?
ਨੁਕਸਾਨ ਤਾਂ ਭਾਈ ਬਹੁਤ ਲੱਗਦਾ ਹੈ, ਹੁਣ ਤਾਂ ਐਂ ਲੱਗਦਾ ਵੀ ਅੱਗ ਸਾਰੀ ਫਿਰ ਲਈ ਹੈ।
ਅੱਗੇ ਪਿੰਡ ਵੀ ਹੈ ਪਰਲੀ ਸਾਈਡ?
ਹਾਂ, ਪਿੰਡ ਦੀ ਸਾਈਡ ਅੜਕਵਾਸ ਪਿੰਡ ਆ ਗਿਆ। ਇਹ ਗੱਡੀ ਲਾਈਨ ਟੱਪ ਗਈ, ਪਿੰਡ ਨੂੰ ਨਾਲ ਦੀ ਨਾਲ ਪੈ ਜੂ। ਹਾਂ।
ਖੜੀ ਕਣਕ ਕਿੰਨੀ ਕੁ ਲੱਗਦੀ ਹੈ ਇਹਦੇ ਵਿੱਚ?
ਖੜੀ ਹੈਗੀ ਆ 2-3 ਕਿੱਲੇ ਉੱਪਰ ਚੰਗਾਲੀ ਵਾਲੀ ਦੀ।
ਕਿੰਨਾ ਕੁ ਨੁਕਸਾਨ ਲੱਗਦਾ ਇਹ ਟੋਟਲ?
ਨੁਕਸਾਨ ਤਾਂ ਭਾਈ ਬਹੁਤ ਜ਼ਿਆਦਾ ਲੱਗਦਾ ਹੈ।
ਹਜੇ ਕੋਈ ਫਾਇਰ ਬ੍ਰਿਗੇਡ ਆਈ ਕੋਈ ਅੱਗ?
ਕੁਛ ਨਹੀਂ ਆਇਆ, ਨਾ ਫਾਇਰ ਬ੍ਰਿਗੇਡ ਨਾ ਕੋਈ ਹੋਰ ਆਇਆ। ਹੁਣ ਪਿੰਡ ਦੇ ਕੋਈ ਤਵੀਆਂ ਨਾਲ ਵਾਹੁੰਦਾ ਹੈ, ਕੋਈ ਪਾਣੀ ਛਿੜਕਦਾ ਹੈ, ਕੋਈ ਕਿਵੇਂ ਕਰਦਾ ਹੈ, ਜਿਹੋ ਜਿਹਾ ਫੌ ਇਹੋ ਜਿਹਾ ਕਰਦਾ ਹੈ। ਆ ਬਾਲਟੀਆਂ ਨਾਲ ਤਾਂ ਅੱਗ ਦੇ ਲਵੇ ਨਹੀਂ ਲੱਗ ਸਕਦਾ। ਹੁਣ ਆ ਦੇਖੋ, ਆ ਘਰ ਨੂੰ ਪੂਰਾ ਡਰ ਹੈ, ਜੇ ਉਹ ਆ ਗਈ ਕੋਈ ਹੀਲਾ ਨਹੀਂ, ਨਾ ਤਾਂ ਲਾਈਟ ਹੈ ਵੀ ਅਸੀਂ।
ਕੀ ਨਾਮ ਹੈ ਬਾਬਾ ਤੁਹਾਡਾ?
ਗੁਰਤੇਜ ਸਿੰਘ ਹੈ ਬਾਈ।
ਪਿੰਡ ਕਿਹੜਾ?
ਅੰਬ ਤੇ ਅੜਕਵਾਸ।
ਤੇ ਅਸੀਂ ਇਹ ਅੱਗ ਕਿੱਥੇ ਲੱਗੀ ਹੈ, ਕਿੰਨਾ ਕੁ?
ਅੱਗ ਬਾਈ ਆਹ ਵਿੱਚ ਆ ਚੰਗਾਲੀ ਵਾਲੀ ਦੀ ਜੂ ਆ ਗਈ, ਅੜਕਵਾਸ ਆ ਗਈ, ਸਾਰਾ ਪਿੰਡ ਭਜਾਉਣ ਤੇ ਜ਼ੋਰ ਹੋ ਰਿਹਾ, ਕੋਈ ਫੌ ਨਹੀਂ ਪੈ ਰਿਹਾ ਕਿਸੇ ਤਰ੍ਹਾਂ ਦਾ। ਉਧਰੋਂ ਲਾਈਟ ਵਾਲਿਆਂ ਨੂੰ ਫੋਨ ਕਰਿਆ ਤੇ ਉਹਨਾਂ ਨੇ ਛੱਡੀ ਨਹੀਂ, ਕਹਿੰਦੇ ਵੀ ਅਸੀਂ ਛੱਡ ਨਹੀਂ ਸਕਦੇ। ਸਾਡਾ ਫੋਨ ਹੀ ਪੈ ਰਿਹਾ, ਅੱਗ ਦੇ ਲਵੇ ਬਾਲਟੀਆਂ ਨਾਲ ਕੀ ਹੁੰਦਾ ਹੈ?
ਕਿੰਨਾ ਕੁ ਨੁਕਸਾਨ ਲੱਗਦਾ ਜੀ?
ਨੁਕਸਾਨ ਤਾਂ ਭਾਈ ਬਹੁਤ ਲੱਗਦਾ ਹੈ, ਹੁਣ ਤਾਂ ਐਂ ਲੱਗਦਾ ਵੀ ਅੱਗ ਸਾਰੀ ਫਿਰ ਲਈ ਹੈ।
ਅੱਗੇ ਪਿੰਡ ਵੀ ਹੈ ਪਰਲੀ ਸਾਈਡ?
ਹਾਂ, ਪਿੰਡ ਦੀ ਸਾਈਡ ਅੜਕਵਾਸ ਪਿੰਡ ਆ ਗਿਆ। ਇਹ ਗੱਡੀ ਲਾਈਨ ਟੱਪ ਗਈ, ਪਿੰਡ ਨੂੰ ਨਾਲ ਦੀ ਨਾਲ ਪੈ ਜੂ। ਹਾਂ।
ਖੜੀ ਕਣਕ ਕਿੰਨੀ ਕੁ ਲੱਗਦੀ ਹੈ ਇਹਦੇ ਵਿੱਚ?
ਖੜੀ ਹੈਗੀ ਆ 2-3 ਕਿੱਲੇ ਉੱਪਰ ਚੰਗਾਲੀ ਵਾਲੀ ਦੀ।
ਕਿੰਨਾ ਕੁ ਨੁਕਸਾਨ ਲੱਗਦਾ ਇਹ ਟੋਟਲ?
ਨੁਕਸਾਨ ਤਾਂ ਭਾਈ ਬਹੁਤ ਜ਼ਿਆਦਾ ਲੱਗਦਾ ਹੈ।
ਹਜੇ ਕੋਈ ਫਾਇਰ ਬ੍ਰਿਗੇਡ ਆਈ ਕੋਈ ਅੱਗ?
ਕੁਛ ਨਹੀਂ ਆਇਆ, ਨਾ ਫਾਇਰ ਬ੍ਰਿਗੇਡ ਨਾ ਕੋਈ ਹੋਰ ਆਇਆ। ਹੁਣ ਪਿੰਡ ਦੇ ਕੋਈ ਤਵੀਆਂ ਨਾਲ ਵਾਹੁੰਦਾ ਹੈ, ਕੋਈ ਪਾਣੀ ਛਿੜਕਦਾ ਹੈ, ਕੋਈ ਕਿਵੇਂ ਕਰਦਾ ਹੈ, ਜਿਹੋ ਜਿਹਾ ਫੌ ਇਹੋ ਜਿਹਾ ਕਰਦਾ ਹੈ। ਆ ਬਾਲਟੀਆਂ ਨਾਲ ਤਾਂ ਅੱਗ ਦੇ ਲਵੇ ਨਹੀਂ ਲੱਗ ਸਕਦਾ।
ਹੁਣ ਆ ਦੇਖੋ, ਆ ਘਰ ਨੂੰ ਪੂਰਾ ਡਰ ਹੈ, ਜੇ ਉਹਦਾ ਆ ਗਈ ਕੋਈ ਹਿੱਲਾ ਨਹੀਂ, ਨਾ ਤਾਂ ਲਾਈਟ ਹੈ ਵੀ ਅਸੀਂ।
ਕੀ ਨਾਮ ਹੈ ਬਾਬਾ ਤੁਹਾਡਾ?
ਗੁਰਤੇਜ ਸਿੰਘ ਹੈ ਬਾਈ।
ਪਿੰਡ ਕਿਹੜਾ ਹੈ?
ਅੰਬ ਤੇ ਅੜਕਵਾਸ।
ਤੇ ਅਸੀਂ ਇਹ ਅੱਗ ਕਿੱਥੇ ਲੱਗੀ ਹੈ, ਕਿੰਨਾ ਕੁ?
ਅੱਗ ਬਾਈ ਆਹ ਵਿੱਚ ਆ ਚੰਗਾਲੀ ਵਾਲੀ ਦੀ ਜੂਆ ਆ ਗਈ, ਅੜਕਵਾਸ ਆ ਗਈ, ਸਾਰਾ ਪਿੰਡ ਭਜਾਉਣ ਤੇ ਜ਼ੋਰ ਹੋ ਰਿਹਾ, ਕੋਈ ਫੌ ਨਹੀਂ ਪੈ ਰਿਹਾ ਕਿਸੇ ਤਰ੍ਹਾਂ ਦਾ। ਉਧਰੋਂ ਲਾਈਟ ਵਾਲਿਆਂ ਨੂੰ ਫੋਨ ਕਰਿਆ ਤੇ ਉਹਨਾਂ ਨੇ ਛੱਡੀ ਨਹੀਂ, ਕਹਿੰਦੇ ਵੀ ਅਸੀਂ ਛੱਡ ਨਹੀਂ ਸਕਦੇ। ਸਾਡਾ ਫੋਨ ਹੀ ਪੈ ਰਿਹਾ, ਅੱਗ ਦੇ ਲਵੇ ਬਾਲਟੀਆਂ ਨਾਲ ਕੀ ਹੁੰਦਾ ਹੈ?
ਕਿੰਨਾ ਕੁ ਨੁਕਸਾਨ ਲੱਗਦਾ ਹੈ ਜੀ?
ਨੁਕਸਾਨ ਤਾਂ ਭਾਈ ਬਹੁਤ ਲੱਗਦਾ ਹੈ, ਹੁਣ ਤਾਂ ਐਂ ਲੱਗਦਾ ਵੀ ਅੱਗ ਸਾਰੀ ਫਿਰ ਲਈ ਹੈ।
ਅੱਗੇ ਪਿੰਡ ਵੀ ਹੈ ਪਰਲੀ ਸਾਈਡ?
ਹਾਂ, ਪਿੰਡ ਦੀ ਸਾਈਡ ਅੜਕਵਾਸ ਪਿੰਡ ਆ ਗਿਆ। ਇਹ ਗੱਡੀ ਲਾਈਨ ਟੱਪ ਗਈ, ਪਿੰਡ ਨੂੰ ਨਾਲ ਦੀ ਨਾਲ ਪੈ ਜੀ। ਹਾਂ।
ਖੜੀ ਕਣਕ ਕਿੰਨੀ ਕੁ ਲੱਗਦੀ ਹੈ ਇਹਦੇ ਵਿੱਚ?
ਖੜੀ ਹੈਗੀ ਆ 2-3 ਕਿੱਲੇ ਉੱਪਰ ਚੰਗਾਲੀ ਵਾਲੀ ਦੀ।
ਕਿੰਨਾ ਕੁ ਨੁਕਸਾਨ ਲੱਗਦਾ ਇਹ ਟੋਟਲ?
ਨੁਕਸਾਨ ਤਾਂ ਭਾਈ ਬਹੁਤ ਜ਼ਿਆਦਾ ਲੱਗਦਾ ਹੈ।
ਹਜੇ ਕੋਈ ਫਾਇਰ ਬ੍ਰਿਗੇਡ ਆਈ, ਕੋਈ ਅੱਗ?
ਕੁਛ ਨਹੀਂ ਆਇਆ, ਨਾ ਫਾਇਰ ਬ੍ਰਿਗੇਡ ਨਾ ਕੋਈ ਹੋਰ ਆਇਆ। ਹੁਣ ਪਿੰਡ ਨੇ ਕੋਈ ਤਵੀਆਂ ਨਾਲ ਵਾਹੁੰਦਾ ਹੈ, ਕੋਈ ਪਾਣੀ ਛਿੜਕਦਾ ਹੈ, ਕੋਈ ਕਿਵੇਂ ਕਰਦਾ ਹੈ, ਜਿਹੋ ਜਿਹਾ ਫੌ ਇਹੋ ਜਿਹਾ ਕਰਦਾ ਹੈ। ਆ ਬਾਲਟੀਆਂ ਨਾਲ ਤਾਂ ਅੱਗ ਦੇ ਲਵੀ ਨਹੀਂ ਲੱਗ ਸਕਦਾ। ਹੁਣ ਆ ਦੇਖੋ, ਆ ਘਰ ਨੂੰ ਪੂਰਾ ਡਰ ਹੈ।
ਤੁਸੀਂ ਸੁਣਿਆ ਕਿਸਾਨ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ। ਇਹ ਕੋਈ ਪਹਿਲੀਆਂ ਤਸਵੀਰਾਂ ਨਹੀਂ, ਹਰ ਦਿਨ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ। ਇੱਕ ਹੋਰ ਤਸਵੀਰ ਤੁਹਾਨੂੰ ਦਿਖਾਵਾਂਗੇ। ਇੱਕ ਹੋਰ ਕਿਸਾਨ ਦੇ ਨਾਲ ਗੱਲਬਾਤ ਕੀਤੀ ਆ ਸਾਡੇ ਸਹਿਯੋਗੀ ਦੇ ਵੱਲੋਂ। ਕਿਸਾਨ ਧਾਹਾਂ ਮਾਰ ਮਾਰ ਕੇ ਰੋ ਰਿਹਾ। ਕਿਸਾਨ ਨੂੰ ਜਿਹੜੇ ਨੇੜੇ ਤੇੜੇ ਖੜੇ ਨੇ ਪਿੰਡ ਦੇ ਲੋਕ, ਉਹ ਹਾਲੇ ਹੌਸਲਾ ਦੇ ਰਹੇ ਨੇ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੇਰੀ ਮਦਦ ਕਰਾਂਗੇ, ਪਿੱਛੇ ਨਹੀਂ ਹਟਦੇ, ਕਿਉਂਕਿ ਪੰਜਾਬੀ ਕਦੇ ਵੀ ਮਦਦ ਕਰਨ ਦੇ ਵਿੱਚ ਪਿੱਛੇ ਨਹੀਂ ਹਟਦੇ। ਭਾਵੇਂ ਪੰਜਾਬ ਦੇ ਵਿੱਚ ਆਏ ਤਾਂ ਭਾਵੇਂ ਕਿਸੇ ਹੋਰ ਸੂਬੇ ਦੇ ਵਿੱਚ ਹੋਣ, ਕਿਸੇ ਤੇ ਆਫਤ ਆ ਜਾਂਦੀ ਹੈ ਤਾਂ ਸਭ ਤੋਂ ਮੂਹਰੇ ਹੁੰਦੇ ਨੇ ਪੰਜਾਬੀ। ਜਦੋਂ ਪੰਜਾਬ ਦੇ ਵਿੱਚ ਹੁਣ ਹੜ੍ਹ ਆਏ ਸੀ ਪਿਛਲੇ ਸਾਲ, ਤਾਂ ਉਸ ਵੇਲੇ ਜਿਹੜੇ ਕਿਸਾਨਾਂ ਦੇ ਟਰੈਕਟਰਾਂ ਨੂੰ ਗੱਡੇ ਕਿਹਾ ਜਾਂਦਾ ਸੀ, ਜਿਹੜੇ ਕਿਸਾਨਾਂ ਨੂੰ ਮਾੜਾ ਕਿਹਾ ਜਾਂਦਾ ਸੀ, ਜਿਹੜੇ ਕਿਸਾਨਾਂ ਨੂੰ ਨਿੰਦਿਆ ਜਾਂਦਾ ਸੀ, ਉਹ ਕਿਸਾਨ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਟਰੈਕਟਰਾਂ ਦੇ ਉੱਤੇ, ਟਰਾਲੀਆਂ ਦੇ ਉੱਤੇ ਆ ਕੇ ਉਹ ਉਹਨਾਂ ਲੋਕਾਂ ਨੂੰ ਪਾਣੀ ਪਿਲਾਉਂਦੇ ਹੋਏ ਨਜ਼ਰ ਆਏ। ਉਹਨਾਂ ਕੋਲ ਰਾਸ਼ਨ ਦੇ ਕੇ ਜਾਂਦੇ ਰਹੇ, ਉਹਨਾਂ ਨੂੰ ਰਸਦ ਦੇ ਕੇ ਜਾਂਦੇ ਰਹੇ। ਉਹ ਹਾਲਾਤ ਸਭ ਨੇ ਦੇਖੇ ਸੀ। ਤਾਂ ਪੰਜਾਬੀ ਕਿਸੇ ਵੇਲੇ ਵੀ ਮਦਦ ਤੋਂ ਪਿੱਛੇ ਨਹੀਂ ਹਟਦੇ। ਤਾਂ ਹੁਣ ਕਿਸਾਨ ਜਿਹੜੇ ਨੇ ਇਹ ਕਹਿ ਰਹੇ ਨੇ, ਜਦੋਂ ਸਾਡੇ ਤੇ ਆਫਤ ਆਈ ਆ, ਫਿਰ ਦੇਖਦੇ ਹਾਂ ਸਾਡੇ ਨਾਲ ਕੌਣ ਖੜਦਾ। ਵਾਕਈ ਅਜਿਹੇ ਦੇ ਵਿੱਚ।